ਕੀ ਹਾਲ ਚਾਲ ਆ ਮੇਰੇ ਵੀਰਾਂ ਦਾ? ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਣੇ ਬਲੈਕ ਐਸਟਰਾਲੋਪ ਹੋ ਗਏ ਜੀ ਅੱਜ 3 ਮਹੀਨੇ ਤੇ ਇੱਕ ਦਿਨ ਦੇ। ਜਾਨਵਰ ਪੂਰੇ ਐਕਟਿਵ, ਪੱਠੇ ਪਾਏ ਬਾਹਰ ਤੇ ਖਾਂਦੇ ਪੂਰੇ ਖੁਸ਼ ਹੋ ਗਏ। ਅੱਜ ਆਪਾਂ ਗੱਲ ਕਰਨੀ ਆ ਕਿ ਜਾਨਵਰਾਂ ਨੂੰ ਆਪਾਂ ਲਾਈਟ ਕਿੰਨੀ ਦੇਣੀ ਆ ਜਦੋਂ ਆਪਣੇ ਲੇਅਰ ਫੀਡ ਤੇ ਸਟਾਰਟ ਹੋ ਜਾਂਦੇ ਆ, ਤੇ ਕਿਹੜੀ ਫੀਡ ਚੇਂਜ ਕਰਨੀ, ਕਦੋਂ ਕਰਨੀ ਆ, ਆਪਾਂ ਇਹਦੇ ਬਾਰੇ ਅੱਜ ਗੱਲ ਕਰਾਂਗੇ। ਜਿਨ੍ਹਾਂ ਤਾਂ ਵੀਰਾਂ ਦੀਆਂ ਮੁਰਗੀਆਂ 95 ਤੋਂ 98 ਦਿਨਾਂ ਦੀਆਂ ਹੋ ਗਈਆਂ, ਉਹ ਆਪਣੇ ਜਾਨਵਰਾਂ ਨੂੰ ਲੇਅਰ ਫੀਡ ਸਟਾਰਟ ਕਰ ਸਕਦੇ ਆ। ਲੇਅਰ ਫੀਡ ਫੇਸ 1। ਤੇ ਆਪਣੇ ਮੁਰਗੀਆਂ ਨੂੰ ਮੰਨ ਲਓ 13ਵੇਂ ਤੋਂ 14ਵੇਂ ਹਫ਼ਤੇ ਜਾ ਕੇ ਆਪਣੇ ਜਾਨਵਰਾਂ ਦਾ ਲਾਈਟ ਮੈਨੇਜਮੈਂਟ ਬਹੁਤ ਹੀ ਧਿਆਨ ਦੇ ਯੋਗ ਹੁੰਦਾ। ਜਦੋਂ ਆਪਾਂ ਬਾਹਲੀ ਲੰਮੀ ਚੌੜੀ ਗੱਲ ਤਾਂ ਨਹੀਂ ਕਰਦੇ, ਜਦੋਂ ਆਪਣੇ ਜਾਨਵਰਾਂ ਨੇ ਪਹਿਲਾ ਆਂਡਾ ਆਪਾਂ ਨੂੰ ਆਪਣੇ ਫਾਰਮ 'ਤੇ ਆ ਗਿਆ, ਉਸ ਸਮੇਂ ਆਪਾਂ ਆਪਣੇ ਜਾਨਵਰਾਂ ਨੂੰ 8 ਘੰਟੇ ਪੂਰਾ ਹਨੇਰਾ ਦੇਣਾ ਤੇ 16 ਘੰਟੇ ਚਾਹੀਦਾ ਪੂਰਾ ਐਨ ਨੂੰ ਲਾਈਟ। ਇਹ ਹੁਣ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਆਪਣੇ ਅਗਾਂਹ ਦਿਨ ਵੀ ਛੋਟੇ ਆ ਜਾਣੇ ਆ ਅਕਤੂਬਰ, ਨਵੰਬਰ, ਦਸੰਬਰ ਵਿੱਚ, ਤਾਂ ਉਦੋਂ ਹੀ ਬਹੁਤੇ ਵੀਰ ਭਰਾਵਾਂ ਦੀਆਂ ਮੁਰਗੀਆਂ ਆਂਡਿਆਂ 'ਤੇ ਆਉਂਦੀਆਂ। ਆਪਾਂ ਉਦੋਂ ਇਹਨਾਂ ਨੂੰ ਲਾਈਟਾਂ ਲਾ ਕੇ ਹੀ ਇਹਨਾਂ ਕੋਲ ਵੱਧ ਆਂਡੇ ਲੈ ਸਕਦੇ ਹਾਂ। ਇੱਕ ਹਿਸਾਬ ਦਾ ਮੁਰਗੀ ਨੂੰ ਬੇਵਕੂਫ ਬਣਾਉਣ ਵਾਲਾ ਕੰਮ ਹੋ ਜਾਂਦਾ ਕਿ ਦਿਨ ਵੱਡੇ ਹੋ ਗਏ ਆ ਤੇ ਤੁਸੀਂ ਆਂਡੇ ਦਿਓ। ਇੱਕ ਗੱਲ ਹੋਰ ਤੁਸੀਂ ਨੋਟ ਕੀਤੀ ਹੋਵੇਗੀ ਕਿ ਮੁਰਗੀਆਂ ਆਂਡੇ ਦਿੰਦੀਆਂ ਆਪਾਂ ਨੂੰ ਖਾਣ ਵਾਸਤੇ ਨਹੀਂ ਦਿੰਦੀਆਂ, ਉਹ ਪੰਛੀਆਂ ਵਾਂਗੂ ਆਪਦੇ ਬੱਚੇ ਕੱਢਣ ਵਾਸਤੇ ਹੀ ਆਂਡੇ ਦਿੰਦੀਆਂ। ਜਿਵੇਂ ਰੁੱਖਾਂ ਦੇ ਉੱਤੇ ਆਲ੍ਹਣੇ ਬਣਾ ਕੇ ਪੰਛੀ ਆਂਡੇ ਦਿੰਦੇ ਆ, ਉਹੀ ਹਿਸਾਬ ਇਹਨਾਂ ਦਾ ਵਾ। ਉਹ ਵੀ ਪੰਛੀ ਜਦੋਂ ਵੱਡੇ ਦਿਨ ਹੁੰਦੇ ਆ, ਉਸੇ ਸਮੇਂ ਹੀ ਆਂਡੇ ਦਿੰਦੇ ਆ। ਇਹਨਾਂ ਨੂੰ ਵੀ ਆਪਾਂ ਇੱਕ ਹਿਸਾਬ ਦਾ ਇਹੀ ਫੀਲ ਕਰਾਉਣਾ ਵਾ ਕਿ ਦਿਨ ਵੱਡੇ ਹੋ ਗਏ ਆ ਤੇ ਹੁਣ ਆਂਡੇ ਦੇਣਗੀਆਂ ਵੱਧ ਤੋਂ ਵੱਧ।
ਜੇਕਰ ਹੁਣ ਆਪਾਂ ਅਕਤੂਬਰ ਦੀ ਗੱਲ ਕਰੀਏ, ਉਸ ਸਮੇਂ ਦਿਨ ਕਾਫੀ ਛੋਟੇ ਹੋ ਜਾਂਦੇ ਆ ਅਤੇ ਆਪਾਂ ਸਵੇਰ ਨੂੰ ਜੇਕਰ 4 ਵਜੇ ਲਾਈਟ ਜਗਾਉਂਦੇ ਹਾਂ ਅਤੇ ਸ਼ਾਮਾਂ ਨੂੰ 5 ਵਜੇ ਫਿਰ ਜਗਾਉਣੀ ਪਊਗੀ 8 ਵਜੇ ਤੱਕ। 8 ਵਜੇ ਤੋਂ ਸਵੇਰ ਦੇ 4 ਵਜੇ ਤੱਕ ਪੂਰਾ ਹਨੇਰਾ ਹੋਊਗਾ ਤਾਂ 8 ਘੰਟੇ ਹਨੇਰਾ ਹੋ ਜਾਣਾ ਵਾ ਅਤੇ ਬਾਕੀ ਸਮਾਂ ਲਾਈਟ ਚਾਹੀਦੀ ਆ। ਲਾਈਟ ਵੀ ਆਪਾਂ ਨੂੰ ਇੰਨੀ ਕਰਨੀ ਪੈਣੀ ਆ ਕਿ ਪੂਰਾ ਐਨ ਨੂੰ ਦਿਨ ਚੜ੍ਹੇ ਕਮਰੇ ਦੇ ਵਿੱਚ। ਇਹ ਨਹੀਂ ਕਿ ਆਪਣਾ ਹੁਣ 15 ਬਾਈ 20 ਦਾ ਕਮਰਾ ਹੋਵੇ ਤਾਂ ਆਪਾਂ ਇੱਕ ਬਲਬ ਲਾ ਦਈਏ ਕਿ ਹਾਂਜੀ ਲਾਈਟ ਹੋਈ ਆ ਵਿੱਚ ਅਤੇ ਸਰ ਜਾਣਾ। ਨਹੀਂ, ਪੂਰਾ ਐਨ ਨੂੰ ਲਾਈਟ ਕਰਨੀ ਪੈਣੀ ਆ ਜਿੱਦਾਂ ਕਿ ਦਿਨੇ ਹੁੰਦਾ ਵਾ, ਫੇਰ ਹੀ ਜਾਨਵਰ ਵੱਧ ਤੋਂ ਵੱਧ ਅਤੇ ਛੇਤੀ ਤੋਂ ਛੇਤੀ ਆਂਡੇ ਦੇਣਗੇ। ਬਾਕੀ ਜੇ ਕਿਸੇ ਵੀਰ ਭਰਾ ਨੂੰ ਆਪਣੀ ਵੀਡੀਓ ਦੇ ਵਿੱਚ ਸਮਝ ਨਹੀਂ ਲੱਗਦੀ ਤਾਂ ਆਪਣੇ ਨਾਲ ਤੁਸੀਂ WhatsApp 'ਤੇ ਵੀ ਗੱਲ ਕਰ ਸਕਦੇ ਆ। ਆਪਾਂ ਹਰ ਇੱਕ ਮੈਸੇਜ ਦਾ, ਹਰ ਇੱਕ ਕਾਲ ਦਾ ਜਵਾਬ ਜ਼ਰੂਰ ਦੇਵਾਂਗੇ। ਅਤੇ ਇਹ ਲਾਈਟ ਮੈਨੇਜਮੈਂਟ ਬਹੁਤ ਹੀ ਜ਼ਰੂਰੀ ਆ। ਕਈ ਵੀਰਾਂ ਦੇ ਸ਼ਿਕਾਇਤ ਹੁੰਦੀ ਆ ਕਿ ਸਾਡੇ ਮੁਰਗੀਆਂ ਦੇ ਆਂਡਿਆਂ ਨੂੰ ਬਲੱਡ ਲੱਗ ਕੇ ਆਉਂਦਾ ਵਾ, ਤਾਂ ਕੀ ਕਾਰਨ ਆ? ਉਹ ਇਹ ਕਾਰਨ ਆ ਕਿ ਜਦੋਂ ਆਪਾਂ ਮੁਰਗੀ ਨੂੰ ਹਨੇਰਾ ਨਹੀਂ ਕਰਦੇ, 24 ਘੰਟੇ ਲਾਈਟ ਜਗਦੀ ਵੀ ਮਾੜੀ ਆ ਅਤੇ 24 ਘੰਟੇ ਹਨੇਰਾ ਵੀ ਮਾੜਾ ਵਾ। ਹੁਣ ਅਗਾਂਹ ਮੌਸਮ ਕਈ ਵਾਰੀ ਧੁੰਦਾਂ ਪੈਂਦੀਆਂ ਦੇ ਵਿੱਚ ਸੂਰਜ ਨਹੀਂ ਨਿਕਲਦਾ ਹੁੰਦਾ, ਤਾਂ ਆਪਾਂ ਨੂੰ ਦਿਨ ਸਮੇਂ ਵੀ ਲਾਈਟ ਜਗਾਉਣੀ ਪੈਂਦੀ ਆ, ਤਾਂ ਹੀ ਮੁਰਗੀਆਂ ਵੱਧ ਤੋਂ ਵੱਧ ਆਂਡੇ ਦੇਣਗੀਆਂ। ਬਾਕੀ ਇੱਕ ਗੱਲ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਹ ਜਿਹੜਾ ਲਾਈਟ ਮੈਨੇਜਮੈਂਟ ਹਰ ਇੱਕ ਨਸਲ, ਹਰ ਇੱਕ ਮੁਰਗੀ ਵਾਸਤੇ ਇੱਕੋ ਜਿਹਾ ਹੁੰਦਾ ਅਤੇ ਜਿਹੜਾ ਫੀਡ ਦਾ ਹੁੰਦਾ, ਆਪਾਂ 95 ਤੋਂ 98 ਦਿਨਾਂ ਦੇ ਵਿੱਚ layer ਫੀਡ ਸਟਾਰਟ ਕਰਨੀ ਆ, ਉਹ ਨਸਲ ਦੇ ਹਿਸਾਬ ਨਾਲ ਹੁੰਦਾ। ਹੁਣ ਬਲੈਕ ਐਸਟਰਾਲੋਪ ਅਤੇ RER 120 ਦਿਨਾਂ ਤੋਂ 130 ਦਿਨਾਂ ਦੇ ਵਿੱਚ ਵਿੱਚ ਆਂਡਿਆਂ 'ਤੇ ਆ ਜਾਂਦੀ ਆ। ਜੇਕਰ ਆਪਾਂ ਉਹਨਾਂ ਨੂੰ 15 ਤੋਂ 20 ਦਿਨ ਪਹਿਲੋਂ ਹੀ ਫੀਡ ਪਾਵਾਂਗੇ ਤਾਂ ਉਹ ਪ੍ਰੋਪਰ ਆਂਡਿਆਂ 'ਤੇ ਆਊਗੀ ਮੁਰਗੀ। ਜੇਕਰ ਆਪਾਂ 120 ਦਿਨਾਂ ਬਾਅਦ ਹੀ ਇਹਨਾਂ ਨੂੰ layer ਫੀਡ ਸਟਾਰਟ ਕੀਤੀ ਤਾਂ 20 ਦਿਨ ਅੱਗੇ ਹੋਰ ਲਾ ਲਓ, ਕਿੱਥੇ ਗੱਲ ਜਾਣੀ ਆ। ਜੇਕਰ ਹੁਣ ਕਈ ਬਾਹਲੇ ਵੀਰ ਭਰਾ ਕਲੈਲਰ ਮੁਰਗੀਆਂ ਰੱਖਦੇ ਆ ਜਾਂ ਡਬਲ FG ਰੱਖਦੇ ਆ, ਉਹ ਮੁਰਗੀ 5.5 ਤੋਂ 6 ਮਹੀਨੇ ਲੈਂਦੀ ਆ ਆਂਡੇ 'ਤੇ ਆਉਣ ਨੂੰ, ਉਹਨਾਂ ਨੂੰ layer ਫੀਡ ਵੀ ਉਸੇ ਹਿਸਾਬ ਦੇ ਨਾਲ ਹੀ ਸਟਾਰਟ ਕਰਨੀ ਚਾਹੀਦੀ ਆ। ਬਾਕੀ ਮਿਲਦੇ ਹਾਂ ਜੀ ਹੋਰ ਕਿਸੇ ਨਵੀਂ ਵੀਡੀਓ 'ਚ ਅਤੇ ਨਵੇਂ ਟੋਪਿਕ 'ਤੇ। ਧੰਨਵਾਦ ਜੀ ਸਾਰੇ ਵੀਰਾਂ ਦਾ। ਜੇਕਰ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਆ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।